ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Kabaddistar seven ਤੇ। ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਅੱਜ ਸਰਾਭਾ ਜ਼ਿਲ੍ਹਾ ਲੁਧਿਆਣਾ ਕਬੱਡੀ ਕੱਪ ਤੇ ਕਿਹੜਾ ਪਲੇਅਰ ਕਿਹੜੀ ਟੀਮ ਵਿੱਚ ਖੇਡੇਗਾ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਪਿੰਡ ਸਰਾਭਾ ਜ਼ਿਲ੍ਹਾ ਲੁਧਿਆਣਾ, ਜਿੱਥੇ ਕਬੱਡੀ ਓਪਨ ਅੱਠ ਕਲੱਬ ਖੇਡਣਗੇ। ਪਹਿਲਾ ਇਨਾਮ ਇੱਕ ਲੱਖ ਇਕਵੰਜਾ ਹਜ਼ਾਰ, ਦੂਜਾ ਇਨਾਮ ਇੱਕ ਲੱਖ ਇੱਕ ਹਜ਼ਾਰ, ਬੈਸਟਾਂ ਨੂੰ ਇਕੱਤੀ ਇਕੱਤੀ ਹਜ਼ਾਰ ਰੁਪਏ ਦਿੱਤੇ ਜਾਣਗੇ। ਇਸ ਕਬੱਡੀ ਕੱਪ ਤੇ ਛਪਾਰ ਦੀ ਟੀਮ ਵਿੱਚ ਜੋ ਪਲੇਅਰ ਖੇਡਣਗੇ: ਬੁਲਟ ਖੀਰਾਂਵਾਲੀ, Shajji ਸ਼ਕਰਪੁਰ, ਜੋਤਾ ਮਹਿਮਦਵਾਲ, ਪ੍ਰਤਾਪ ਕੰਡਿਆਣਾ, ਨਾਟ ਝੋਟ ਛਪਾਰ, ਰਵੀ ਟੂਸੇ, ਲਵਲੀ ਮਹਿਮਦਵਾਲ, ਹੈਰੀ ਢਲੇਟਾ, ਸ਼ੀਰਾ ਚੱਕ ਅਲੀ ਸ਼ੇਰ, ਜੱਗੂ ਸੈਦੋਵਾਲ, Faryad ਅਲੀ ਸ਼ਕਰਪੁਰ, ਪੰਮਾ ਮੋਹਾਲੀ, ਦੀਪ ਦਬੁਰਜੀ ਤੇ ਹੋਰ ਵੀ ਕਈ ਸੁਪਰਸਟਾਰ ਪਲੇਅਰ ਇਸ ਟੀਮ ਵਿੱਚ ਖੇਡਣਗੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਕਬੱਡੀ ਦੀ ਹੋਰ ਅਪਡੇਟ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ।